ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਅਸੀਂ ਸਾਂਝੀਆਂ ਕਰਦੇ ਪਏ ਹਾਂ ਤੁਹਾਡੇ ਨਾਲ। ਬਹੁਤ ਹੀ ਜਿਹੜੀ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਅਸੀਂ ਦੇਣ ਲੱਗੇ ਹਾਂ ਤੁਹਾਨੂੰ ਕਿ ਇਹ ਜਾਣਕਾਰੀ ਜਿਹੜੀ ਹੈ ਇਕੱਲੀ ਇਸ ਏਰੀਏ ਦੇ ਨਹੀਂ, ਤੁਹਾਡੇ ਵੀ ਏਰੀਏ ਦੇ ਵਿੱਚ ਜੇਕਰ ਇਸ ਤਰ੍ਹਾਂ ਦਾ ਕੁਝ ਹੁੰਦਾ ਜਾਂ ਇਸ ਤਰ੍ਹਾਂ ਦੀ ਕੋਈ ਸੜਕ, ਅਸੀਂ ਇੱਕ ਨਾ ਲਿੰਕ ਰੋਡ ਦੇ ਉੱਤੇ ਖੜ੍ਹੇ ਹਾਂ, ਜੋ ਕਿ ਇੱਕ ਸੂਵੇ ਦਾ ਲਿੰਕ ਹੈ। ਮੈਂ ਵਿਖਾਵਾਂਗਾ, ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਸੂਆ ਵਿਖਾ ਦੇਵੇ ਕਿ ਇੱਧਰ ਇੱਕ ਸੂਆ ਆ ਤੇ ਇਹ ਸੂਵੇ ਦੇ ਉੱਤੇ ਜਿਹੜਾ ਆ ਰੋਡ ਬਣਿਆ ਹੋਇਆ ਆ। ਤੇ ਤਕਰੀਬਨ ਤਕਰੀਬਨ ਧਾਰੀਵਾਲ ਵਾਲੀ ਸਾਈਡ ਤੋਂ ਜੇਕਰ ਅਸੀਂ ਆਉਂਦੇ ਹਾਂ ਤੇ ਇਹ ਜਿਹੜਾ ਧਾਰੀਵਾਲ ਵਾਲੀ ਸਾਈਡ ਤੋਂ ਆਉਂਦੇ ਹੋਏ ਜਿਹੜਾ ਹਾਈਵੇ ਦੇ ਉੱਤੋਂ ਨਿਕਲ ਕੇ ਡੇਰਾ ਬਾਬਾ ਨਾਨਕ ਰੋਡ ਜੌੜੇ ਵਾਲੀ ਸਾਈਡ ਨੂੰ ਜਿਹੜਾ ਆ ਇਹ ਲਿੰਕ ਰੋਡ ਮਿਲ ਜਾਂਦਾ ਆ। ਤੇ ਦੋਸਤੋ, ਜਿਹੜੀ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਆ, ਉਹ ਇਹੀ ਕਰਨ ਵਾਲੇ ਆ ਕਿ ਅੱਜ ਅਸੀਂ ਤੁਹਾਨੂੰ ਇੱਕ ਐਸੇ ਰਸਤੇ ਤੇ ਲੈ ਕੇ ਆਏ ਆ। ਈਵਨ ਕਿ ਇਹੀ ਰਸਤਾ ਨਹੀਂ, ਪਿੰਡਾਂ ਦੇ ਵਿੱਚ ਬਹੁਤ ਸਾਰੇ ਐਸੇ ਰਸਤੇ ਹੁੰਦੇ ਨੇ ਜਿਹੜੇ ਕਿ ਇਸ ਤਰ੍ਹਾਂ ਕਰਕੇ ਜਿਹੜੇ ਨੇ ਲੰਘਦੇ ਨੇ, ਜਿਹੜੇ ਸੁੰਨਸਾਨ ਰਸਤੇ ਹੁੰਦੇ ਨੇ ਤੇ ਇਹਨਾਂ ਸੁੰਨਸਾਨ ਰਸਤਿਆਂ ਦੇ ਉੱਤੇ ਜਿਹੜਾ ਆ ਬੜੇ ਵਾਰੀ ਜਿਹੜੇ ਨੇ ਉਹ ਵਾਕਿਆ ਹੋ ਜਾਂਦੇ ਨੇ। ਤੇ ਅਸੀਂ ਇਸ ਟਾਈਮ ਇੱਕ ਐਸਾ ਹੀ ਰਸਤਾ ਜਿਹੜਾ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਤੁਹਾਨੂੰ। ਮੈਂ ਕਹਾਂਗਾ, ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਦਿਖਾਏ। ਇੱਧਰ ਇੱਕ ਇਹ ਸੂਆ ਆ ਤੇ ਸੂਵੇ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀ ਝਾੜ, ਬਹੁਤ ਸਾਰੇ ਦਰਖਤ, ਬਹੁਤ ਸਾਰੇ ਜਿਹੜੇ ਨੇ ਉਹ ਰੁੱਖ ਨੇ, ਬਹੁਤ ਸਾਰੀਆਂ ਸੰਘਣੀਆਂ ਝਾੜੀਆਂ ਨੇ ਤੇ ਈਵਨ ਕਿ ਇੱਥੇ ਜਿਹੜੇ ਨੇ ਕਮਾਦ ਜਾਂ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਨੇ ਸੰਘਣੇ ਪਲੇਸਸ ਹੈਗੇ ਨੇ, ਜਿੱਥੇ ਕਿ ਜਿਹੜਾ ਆ ਖਤਰੇ ਦੀ ਘੰਟੀ ਜਿਹੜੀ ਹੈ ਵੱਜਦੀ ਰਹਿੰਦੀ ਹੈ। ਖਤਰੇ ਦੀ ਘੰਟੀ ਤੋਂ ਭਾਵ ਇਹ ਹੈ ਕਿ ਇਹ ਰਸਤਿਆਂ ਨੂੰ ਜੇਕਰ ਅਸੀਂ ਸ਼ਾਰਟਕੱਟ ਦੇ ਲਈ ਅਪਣਾ ਲੈਂਦੇ ਹਾਂ, ਇਹਨਾਂ ਰਸਤਿਆਂ ਨੂੰ ਜੇਕਰ ਅਸੀਂ ਸ਼ਾਰਟਕੱਟ ਦੇ ਲਈ ਵਰਤਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਕਈ ਵਾਰੀ ਸੋਚ ਲੈਂਦੇ ਕਿ ਅਸੀਂ ਸ਼ਾਰਟਕੱਟ ਜਾ ਕੇ ਜਲਦੀ ਚਲੇ ਜਾਵਾਂਗੇ, ਮੇਨ ਰੋਡ ਤੋਂ ਕੀ ਜਾਣਾ, ਤੇ ਅਸੀਂ ਇੱਦਾਂ ਦੇ ਜਿਹੜੇ ਰਸਤੇ ਆ ਉਹ ਅਪਣਾ ਲੈਂਦੇ ਹਾਂ ਤੇ ਇੱਦਾਂ ਦੇ ਰਸਤਿਆਂ ਥਾਣੀ ਹੀ ਜਿਹੜਾ ਆ ਉਹ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇੱਦਾਂ ਦੇ ਰਸਤਿਆਂ ਨੂੰ ਜਿਹੜਾ ਅਸੀਂ ਵਰਤਦੇ ਹਾਂ। ਤੇ ਮੈਂ ਇਹੀ ਕਹਿਣਾ ਚਾਹਾਂਗਾ ਵੀ ਇੱਦਾਂ ਦੇ ਰਸਤਿਆਂ ਨੂੰ ਵਰਤਦੇ ਹੋ ਜੇਕਰ ਤੁਸੀਂ ਇਕੱਲੇ ਜਾ ਰਹੇ ਹੋ ਤਾਂ ਧਿਆਨ ਦੇ ਨਾਲ ਜਾਓ। ਔਰ ਦੂਸਰੀ ਗੱਲ, ਕੋਸ਼ਿਸ਼ ਕਰੋ ਵੀ ਦੁਪਹਿਰ ਦੇ ਟਾਈਮ, ਕਿਉਂਕਿ ਦੁਪਹਿਰ ਦੇ ਟਾਈਮ ਖਾਸ ਕਰਕੇ ਜਿਹੜਾ ਆ ਐਸੇ ਰੋਡਾਂ ਦੇ ਉੱਤੇ ਕੋਈ ਨਹੀਂ ਹੁੰਦਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰੋਡ ਆ ਇਹ ਬਟਾਲਾ ਬਾਈਪਾਸ ਜਿਹੜਾ ਆ, ਬਟਾਲੇ ਵਾਲਾ ਰੋਡ ਆ, ਬਟਾਲੇ ਤੋਂ ਗੁਰਦਾਸਪੁਰ ਨੂੰ ਰੋਡ ਚੱਲਦਾ ਆ, ਮੇਨ ਹਾਈਵੇ। ਧਾਰੀਵਾਲ ਸੋਹਲ ਤੋਂ ਜਿਹੜੀ ਇਹ ਸੜਕ ਲਗਭਗ ਲਾਗੋਂ ਨਿਕਲਦੀ ਹੈ ਤੇ ਜਿਹੜੀ ਇਹ ਸੜਕ ਆ ਇਹ ਚੱਲਦੀ ਹੈ ਜੌੜੇ ਵਾਲੀ ਸਾਈਡ ਨੂੰ। ਜੌੜੇ ਵਾਲੀ ਸਾਈਡ ਨੂੰ ਜਦੋਂ ਅਸੀਂ ਜਾਂਦੇ ਹਾਂ ਤੇ ਇਹ ਰਸਤਾ ਜਿਹੜਾ ਆ ਇਹ ਜੌੜੇ ਵਾਲੀ ਸਾਈਡ ਨੂੰ ਹੀ ਲੰਘਦਾ ਆ। ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਸਾਰੀਆਂ ਵਾਹਨ ਜਿਹੜੇ ਇੱਧਰ ਨੂੰ ਆਉਂਦੇ ਜ਼ਰੂਰ ਨੇ, ਪਰ ਇਹ ਰਸਤਾ ਜਿਹੜਾ ਆ ਖਤਰੇ ਤੋਂ ਖਾਲੀ ਨਹੀਂ ਗਾ। ਜੇਕਰ ਤੁਸੀਂ ਦੁਪਹਿਰ ਦੇ ਟਾਈਮ ਇਹ ਰਸਤਾ ਯੂਜ਼ ਕਰਦੇ ਹੋ ਤੇ ਬਚ ਬਚਾ ਕੇ ਰਹਿਣਾ ਚਾਹੀਦਾ, ਕਿਉਂਕਿ ਇਸ ਰਸਤੇ ਦੇ ਵਿੱਚ ਬਿਲਕੁਲ ਸੁੰਨਸਾਨ ਆ, ਬਹੁਤ ਘੱਟ, ਕਿਉਂਕਿ ਇਸ ਟਾਈਮ ਅਸੀਂ ਰਿਪੋਰਟਿੰਗ ਕਰਦੇ ਪਏ ਹਾਂ ਤੇ ਉਹ ਕਰਦੇ ਪਏ ਹਾਂ ਅਸੀਂ ਸ਼ਾਮ ਦੇ ਟਾਈਮ, ਪਰ ਦੁਪਹਿਰ ਦੇ ਟਾਈਮ ਜੇਕਰ ਅਸੀਂ ਇਸ ਰਸਤੇ ਤੋਂ ਲੰਘਦੇ ਹਾਂ ਤੇ ਬਹੁਤ ਸਾਰੇ ਘੱਟ ਲੋਕ, ਕਿਉਂਕਿ ਇਹ ਰਸਤੇ ਦੇ ਉੱਤੇ ਨਾ ਕਿਲੋਮੀਟਰ, 1.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਨੇ। ਬਿਲਕੁਲ ਰਸਤਾ ਸੁੰਨਸਾਨ ਆ, ਖੇਤਾਂ ਦੇ ਵਿੱਚੋਂ ਦੀ ਰਸਤਾ ਲੰਘਦਾ, ਨਹਿਰ ਖੇਤਾਂ ਦੇ ਵਿੱਚੋਂ ਦੀ ਲੰਘਦੀ ਹੈ। ਇਹ ਰਸਤਾ ਜਿਹੜਾ ਹੈ ਬਿਲਕੁਲ ਸੁੰਨਸਾਨ ਹੈ ਤੇ ਇਹਦੇ ਨਾਲੋਂ 1.5-2 ਕਿਲੋਮੀਟਰ ਦੀ ਦੂਰੀ ਤੇ ਹੀ ਜਿਹੜੇ ਨੇ ਉਹ ਘਰ ਨੇ, ਪਿੰਡ ਨੇ। ਤੇ ਈਵਨ ਕਿ ਦੋ ਚਾਰ ਇੱਕਾ ਦੁੱਕਾ ਜਿਹੜੇ ਨੇ ਉਹ ਡੇਰੇ ਜ਼ਰੂਰ ਨੇ, ਪਰ ਉਹ ਡੇਰਿਆਂ ਵਾਲੇ ਵੀ ਦੁਪਹਿਰ ਦੇ ਟਾਈਮ ਆਪਣੇ ਘਰਾਂ ਦੇ ਵਿੱਚ ਆਪਣੇ ਕੰਮਕਾਰ ਕਰਕੇ ਜਿਹੜੇ ਆ ਉਹ ਚਲੇ ਜਾਂਦੇ ਆ, ਆਪਣੇ ਘਰਾਂ ਨੂੰ ਚਲੇ ਜਾਂਦੇ ਆ ਤੇ ਦੁਪਹਿਰ ਦੇ ਟਾਈਮ ਇੱਥੇ ਜਿਹੜੀ ਸੁੰਨਸਾਨ ਪੈ ਜਾਂਦੀ। ਮੈਂ ਫਿਰ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਨੂੰ ਦਿਖਾਵੇ ਕਿ ਜ਼ਿਆਦਾਤਰ ਜਿਹੜੀਆਂ ਨੇ ਇੱਧਰ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਝਾੜੀਆਂ ਨੇ, ਨਹਿਰ ਦਾ ਕੰਢਾ ਆ ਤੇ ਇੱਥੇ ਤਾਂ ਫਿਰ ਵੀ ਅਜੇ ਘੱਟ ਨੇ, ਪਰ ਬਹੁਤ ਸਾਰਾ ਰਸਤਾ ਇਦਾਂ ਦਾ ਵੀ ਹੈ ਜਿੱਥੇ ਕਿ ਬਹੁਤ ਸੰਘਣੀਆਂ ਝਾੜੀਆਂ ਨੇ, ਜਿਹਦਾ ਜਿਹੜਾ ਆ ਜਿਹੜੇ ਅਨਸਰ, ਗਲਤ ਅਨਸਰ ਨੇ, ਉਹ ਫਾਇਦਾ ਲੈ ਕੇ ਜਿਹੜਾ ਆ ਗਲਤ ਤੁਹਾਡੇ ਨਾਲ ਕਰ ਸਕਦੇ ਆ। ਤੇ ਜੇਕਰ ਤੁਸੀਂ ਇਦਾਂ ਦਾ ਰਸਤਾ ਅਪਣਾਉਂਦੇ ਹੋ ਤੇ ਫਿਰ ਬਚ ਬਚਾ ਕੇ ਰਹਿਣਾ ਚਾਹੀਦਾ ਆ, ਬਚਣਾ ਚਾਹੀਦਾ। ਤੇ ਖਾਸ ਕਰਕੇ ਦੁਪਹਿਰ ਦੇ ਟਾਈਮ ਐਸੇ ਰਸਤੇ, ਮੈਂ ਨਹੀਂ ਕਹਿੰਦਾ ਵੀ ਇਹੀ ਰਸਤਾ, ਤੁਹਾਡੇ ਵੀ ਪਿੰਡਾਂ ਦੇ ਵਿੱਚੋਂ ਦੀ ਇਦਾਂ ਦੇ ਬਹੁਤ ਸਾਰੇ ਰਸਤੇ ਹੋਣਗੇ ਜਿਹੜੇ ਕਈ ਕਿਲੋਮੀਟਰ ਤੱਕ ਜਿਹੜੇ ਨੇ ਸੁੰਨਸਾਨ ਰੱਖਦੇ ਨੇ ਤੇ ਇਹਨਾਂ ਰਸਤਿਆਂ ਦੇ ਵਿੱਚੋਂ ਦੀ ਲੰਘਣ ਵਾਸਤੇ ਜਿਹੜਾ ਆ ਤੁਹਾਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ। ਇਹ ਵੀਡੀਓ ਬਣਾਉਣ ਦਾ ਪਰਪਜ਼ ਸਿਰਫ ਇਹੀ ਹੈ ਕਿ ਜੇਕਰ ਤੁਸੀਂ ਦੁਪਹਿਰ ਦੇ ਟਾਈਮ ਇਹੋ ਜਿਹੇ ਰਸਤਿਆਂ ਨੂੰ ਯੂਜ਼ ਕਰਦੇ ਹੋ ਤੇ ਧਿਆਨ ਨਾਲ ਕਰੋ, ਕੋਸ਼ਿਸ਼ ਕਰੋ ਕਿ ਇਹੋ ਜਿਹੇ ਰਸਤਿਆਂ ਨੂੰ ਜਿਹੜਾ ਆ ਉਹ ਵਰਤਿਆ ਨਾ ਜਾਵੇ। ਸਿੱਧੇ ਸਿੱਧੇ ਰਸਤੇ ਜਿਹੜੇ ਮੇਨ ਰਸਤੇ ਨੇ ਉਹਨਾਂ ਥਾਣੀ ਹੀ ਜਾਇਆ ਜਾਵੇ, ਨਾ ਕਿ ਇਹੋ ਜਿਹੇ ਜਿਹੜੇ ਰਸਤੇ ਨੇ, ਇਹੋ ਜਿਹੇ ਰਸਤਿਆਂ ਨੂੰ ਯੂਜ਼ ਕਰਕੇ ਤੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਣਾ, ਆਪਣੇ ਮਾਲ ਨੂੰ ਜੋਖਮ ਦੇ ਵਿੱਚ ਪਾਉਣਾ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜਾ ਇਹ ਰਸਤੇ ਦੇ ਉੱਤੇ ਜਿਹੜੀਆਂ ਨੇ ਦੋ ਤਿੰਨ ਘਟਨਾਵਾਂ ਹੋ ਗਈਆਂ ਨੇ। ਪਿਛਲੇ ਸਾਲ ਦੇ ਵਿੱਚ ਵੀ ਜਿਹੜਾ ਆ ਬਿੱਲ ਤਾਰਨ ਜਾਂਦੇ ਜਿਹੜੇ ਨੌਜਵਾਨ ਨੂੰ ਜਿਹੜਾ ਆ ਇੱਥੇ ਘੇਰ ਕੇ ਉਹਦੇ ਕੋਲ ਬਿੱਲ ਦੇ ਪੈਸੇ ਵੀ ਖੋਹ ਲਏ, ਨਾਲ ਦੀ ਨਾਲ ਮਾਰ ਕੁਟਾਈ ਵੀ ਕੀਤੀ। ਤੇ ਪਿਛਲੇ ਸਾਲ ਦੇ ਵਿੱਚ ਵੀ ਇਦਾਂ ਦੇ ਜਿਹੜੇ ਇੱਥੇ ਕਾਂਡ ਹੋ ਚੁੱਕੇ ਨੇ ਤੇ ਇਸ ਸਾਲ ਵੀ ਜਿਹੜਾ ਆ ਗਰਮੀਆਂ ਦੇ ਵਿੱਚ ਇਹ ਸੁੰਨਸਾਨ ਰਸਤੇ ਆ ਜਿਹੜੇ ਇਹ ਸੁੰਨਸਾਨ ਹੁੰਦੇ ਨੇ ਤੇ ਇਹਨਾਂ ਰਸਤਿਆਂ ਤੋਂ ਜਿਹੜਾ ਆ ਬਚਣਾ ਚਾਹੀਦਾ ਆ। ਇਹ ਸਿਰਫ ਤੇ ਸਿਰਫ ਇੱਕ ਇਨਫੋਰਮੇਟਿਵ ਵੀਡੀਓ ਤੁਹਾਡੇ ਲਈ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ। ਜੇਕਰ ਤੁਹਾਡੇ ਵੀ ਰਾਹ ਦੇ ਵਿੱਚ, ਪਿੰਡਾਂ ਦੇ ਵਿੱਚ ਇਦਾਂ ਦੇ ਰਸਤੇ ਨਿਕਲਦੇ ਆ ਤੇ ਤੁਸੀਂ ਵੀ ਜਿਹੜਾ ਇਹੋ ਜਿਹੇ ਰਸਤਿਆਂ ਤੋਂ ਸਾਵਧਾਨ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਨਾਲ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਦੇ ਨਾਲ।